ਮਕਾਨ ਮਾਲਕ ਕਹਿੰਦੇ ਘਰੋਂ ਕੱਢ ਦੇਣਾ ਜੇ ਪੈਸੇ ਹੈ ਨਹੀਂ। ਤੇ ਸਫਾਈ ਦਾ ਕੰਮ ਕਰਦੀ ਸੀ, ਉਹਨੇ ਵੀ ਕੱਢਤਾ ਕਿ ਤੇਰਾ ਛੋਟਾ ਬੱਚਾ ਨਾਲ ਰੋਂਦਾ ਤੇ ਚੱਲ ਜਾ। ਕੁੜੀ ਦੇ ਮਾਪੇ ਦੇ ਜਿਹੜੇ ਸੰਸਕਾਰ ਨੇ ਨਾ, ਉਹ ਇਹ ਜੋ ਆਪਨੇ ਇਸ ਮਾਂ ਕੀ ਦੁਆਏਂ ਲਈ ਹੈ ਨਾ, ਇਸਕੋ ਦੁਨੀਆ ਲੈਣੇ ਕੇ ਲਈ ਤਰਸਤੀ ਹੈ। ਹੁਣੀ ਸਿਤਾਰੇ ਜ਼ਮੀਨ ਪੇ ਫਿਲਮ ਦੀ ਬੜੀ ਤਾਰੀਫ ਹੋ ਰਹੀ ਹੈ ਆਮੀਰ ਖਾਨ ਜੀ ਦੀ, ਪਰ ਯਾਰ ਅਸਲੀ ਚ ਵੀ ਤਾਂ ਉਹਨਾਂ ਨੂੰ ਹੈਲਪ ਕਰੋ। ਦੇਖੋ, ਆ ਜਿਹੜੀ ਮੂਮੈਂਟ ਹੈ ਨਾ, ਇਹ ਮੈਂ ਬਿਨਾਂ ਵੀਡੀਓ ਤੋਂ ਵੀ ਕਰ ਸਕਦਾ, ਪਰ ਤੁਹਾਨੂੰ ਘਰ ਬੈਠੇ ਮੈਂ ਮਹਿਸੂਸ ਕਿਵੇਂ ਕਰਾਵਾਂ? आपके मन में कैसे आया कि आप इतनी छोटी उम्र में यहाँ पर सेवा करने आए हो?
मैं आपकी वीडियोस देखती थी ना, तो मैं पहले भी दो तीन बार आई हुई हूँ, तो मेरे को होता है, एक एम्पैथी होती है ना, फील होता है तो फिर।
हम्म। तो ये वीडियोस देखने के बाद आया कि इससे पहले भी आपके मन में था?
मुझे होता था, पर मुझे पता नहीं था कि मैं किसे डोनेट करूँ।
करूं क्या? सोशल मीडिया हेल्प अस कि हमें पता लगे कि कहाँ ज़रूरत है। करना सब चाहते हैं पर किसी के पास कोई प्लेटफॉर्म नहीं है। यही बात है। आ जाओ ਪਲੀਜ਼। ਆ ਮੇਰੇ ਕੋਲ ਛੋਟੀ ਭੈਣ ਅੱਜ ਆਈ ਹੈ ਜੀ। ਮੈਨੂੰ ਇਹਦੀ ਸੇਵਾ ਅਮਾਉਂਟ ਨਾਲੋਂ ਇਹਦਾ ਆਣਾ ਇੰਨਾ ਚੰਗਾ ਲੱਗਿਆ ਨਾ, ਮਤਲਬ ਮੈਂ ਤੁਹਾਨੂੰ ਬੋਲ ਕੇ ਨਹੀਂ ਦੱਸ ਸਕਦਾ ਕਿ ਮੈਨੂੰ ਕਿੰਨਾ ਚੰਗਾ ਲੱਗਿਆ ਕਿ ਇੱਕ ਗਿਆਰ੍ਹਵੀਂ ਚ ਪੜ੍ਹਦੀ ਭੈਣ ਇਹ ਤੇ ਤਿੰਨ ਵਾਰ ਆ ਚੁੱਕੀ ਹੈ ਤੇ ਮੈਨੂੰ ਆ ਕੇ ਕਹਿੰਦੀ, "भैया, मैं आपसे बात करना चाहती हूँ।" ਮੈਂ ਕਿਹਾ, "ਦੱਸੋ।" ਕਹਿੰਦੀ, "ਵੀਰੇ, यहाँ पर मैं ਐਜ਼ ਅ ਵਲੰਟੀਅਰ ਸੇਵਾ ਕਰ ਸਕਤੀ हूँ?" ਯਾਰ ਇੱਕ ਪਾਸੋਂ ਆਪਾਂ ਜੈਨਜ਼ੀਆਂ ਨੂੰ ਬਦਨਾਮ ਕਰ ਰਹੇ ਹਾਂ, ਜੈਨਜ਼ੀ ਇਦਾਂ, ਜੈਨਜ਼ੀ ਉਦਾਂ। ਮੈਂ ਮੈਂ ਮੰਨਦਾ ਕਿ ਹਰ ਕਿੱਤੇ ਦੇ ਵਿੱਚ ਚੰਗੇ ਲੋਕ ਵੀ ਹੁੰਦੇ ਨੇ, ਮਾੜੇ ਵੀ ਹੁੰਦੇ ਨੇ। ਚੰਗੇ ਡਾਕਟਰਸ ਵੀ ਨੇ, ਮਾੜੇ ਡਾਕਟਰਸ ਵੀ ਨੇ, ਚੰਗੇ ਪੋਲੀਟੀਸ਼ੀਅਨ ਵੀ ਨੇ। ਚਲੋ ਉਹ ਗੱਲ ਅਲੱਗ ਹੈ ਕਿ ਇੱਕ ਪ੍ਰੋਫੈਸ਼ਨ 'ਚ ਚੰਗੇ ਪੋਲੀਟੀਸ਼ੀਅਨਸ ਕਹਿਣਾ ਵੀ ਅਜੀਬ ਗੱਲ ਲੱਗਦੀ ਹੈ, ਪਰ ਹੈਗੇ ਤਾਂ ਨਹੀਂ ਨਾ ਚੰਗੇ, ਇੱਕ ਦੋ ਤਾਂ ਹੋਣਗੇ। ਇਹ ਅੱਜ ਭੈਣ ਛੋਟੀ ਮੇਰੇ ਕੋਲ ਆ ਕੇ ਬੈਠੀ ਤੇ ਕਹਿੰਦੀ, "ਭਈਆ, ਮੇਰੀ ਸੇਵਾ ਹੈ।" ਤੇ ਅੱਜ ਆਪਣੀ ਸੇਵਾ ਲੈ ਕੇ ਆਈ ਹੈ ਤੇ ਮੈਂ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਕਿ अब कैसा लगा फिर? आप पास बैठे हो, तीसरी बार यहाँ पर आ चुके हो, कैसा लग रहा है?
मैंने देखा है, सुना भी है। एक बारी मैं आई थी तो ऑटो पे एक लेडी लेटी हुई थी। I don't know, she was almost unconscious, but बहुत फील होता है कि कुछ करना चाहिए। We don't know how life goes, but
आपके पेरेंट्स को पता है आप यहाँ पे हो?
हाँ हाँ।
क्या बोलते हैं पेरेंट्स?
कुछ नहीं, मम्मा लाइक सेज कि जो तुझे करना है करो। She is also like very empathetic.
वाह। तो ये जो आप पैसे लेके आए हो, ये अपनी पॉकेट मनी से लेके आए हो कि घर वालों से लेके?
नहीं, पॉकेट मनी जो आती है उससे ले लेती हूँ। अगर कभी नहीं मिली पॉकेट मनी तो इसके लिए ले लेती हूँ।
ਇਹ ਕੁੜੀ ਦੇ ਮਾਪੇ ਦੇ ਜਿਹੜੇ ਸੰਸਕਾਰ ਨੇ ਨਾ, ਉਹ ਕਾਬਿਲੇ ਤਾਰੀਫ ਨੇ। ਇੱਥੇ ਜਿਹੜੇ ਸਾਡੇ ਕੋਲ ਰੋਜ਼ ਮਰੀਜ਼ ਆਉਂਦੇ ਨੇ, ਤਕਰੀਬਨ ਸਾਢੇ ਸੱਤ ਦਾ ਟਾਈਮ ਹੋ ਚੁੱਕਾ ਤੇ ਮੈਂ ਮਾਡਲ ਟਾਊਨ ਲੁਧਿਆਣੇ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ ਟਿਊਸ਼ਨ ਮਾਰਕੀਟ 'ਚ ਖੜਾ। ਮਰੀਜ਼ ਸਾਡੇ ਕੋਲ ਬਹੁਤ ਜ਼ਿਆਦਾ ਨੇ। ਜਿਵੇਂ ਹੁਣੀ ਸਿਤਾਰੇ ਜ਼ਮੀਨ ਪੇ ਫਿਲਮ ਦੀ ਬੜੀ ਤਾਰੀਫ ਹੋ ਰਹੀ ਹੈ ਆਮੀਰ ਖਾਨ ਜੀ ਦੀ, ਔਰ ਸਾਰੀ ਦੁਨੀਆ ਉਹਨਾਂ ਨੂੰ ਐਪਰੀਸ਼ੀਏਟ ਕਰ ਰਹੀ ਹੈ, ਕਰਨਾ ਵੀ ਚਾਹੀਦਾ। ਜੇ ਕਿਸੇ ਨੇ ਉਹ ਫਿਲਮ ਦੇਖੀ ਹੈ ਤਾਰੇ ਜ਼ਮੀਨ ਸਿਤਾਰੇ ਜ਼ਮੀਨ ਤੇ, ਤਾਂ ਉਹਦੇ 'ਚ ਸਪੈਸ਼ਲੀ ਬੱਚੇ ਦਿਖਾਏ ਗਏ ਨੇ। ਉਦਾਂ ਦਾ ਹੀ ਇੱਕ ਬੱਚਾ ਸਾਡੇ ਕੋਲ ਅੱਜ ਆਇਆ ਹੋਇਆ ਜਿਹਨੂੰ ਮੈਡੀਸਿਨਸ ਦੀ ਲੋੜ ਹੈ। ਇੱਕ ਪਾਸੋਂ ਤਾਂ ਆਪਾਂ ਫਿਲਮ ਦੇਖ ਕੇ ਬੜੀ ਸਿੰਪਥੀ ਦਿਖਾਈ ਕਿ ਰੋਣਾ ਵੀ ਆਇਆ ਲੋਕਾਂ ਨੂੰ, ਔਰ ਉਹ ਉਸ ਕਰੈਕਟਰ ਤੇ ਜਾਂ ਉਸ ਜ਼ੋਨਰ ਦੀ ਫਿਲਮ ਪਹਿਲੀ ਵਾਰੀ ਬਣੀ ਹੈ, ਪਰ ਯਾਰ ਅਸਲੀ 'ਚ ਵੀ ਤਾਂ ਉਹਨਾਂ ਨੂੰ ਹੈਲਪ ਕਰੋ। ਕੱਲੀ ਫਿਲਮ ਦੀ ਜਾ ਕੇ ਪੰਜ ਸੌ ਟਿਕਟ ਦੇਖ ਕੇ, ਕੱਲੀ ਉਹ ਦੇਖ ਕੇ ਤਾਂ ਇਨਸਪਾਇਰ ਹੋ ਹੀ ਰਹੇ ਹੋ, ਨਾਲ ਨਾਲ ਮਦਦ ਵੀ ਕਰੋ। और बड़ी मैंने खुशी है आप आए हो। आप क्या कहना चाहते हो और अपनी ऑडियंस को, अपने लोगों को, क्योंकि आप देख रहे हो बैठ के कि पेशेंट जिस हिसाब से आए हुए हैं उस हिसाब से डोनर्स नहीं है, तो अगर आप हमारी जगह पे बैठे हो और इतने लोग आपसे इतनी उम्मीदों के साथ आके हेल्प मांगे तो आप क्या करोगे?
मैंने देखा है, मैंने बाकी एनजीओ को भी देखा है ऐसी स्टोरीज डालते हुए कि डोनेशंस नहीं आ रही हैं। I think कि अगर हम महीने में कहीं घूम लेते हैं, सब कुछ एंजॉय कर लेते हैं, तो मैं भी ज़्यादा डोनेशन नहीं देती हूँ, बट हज़ार रुपए से किसी का कुछ नहीं बिगड़ेगा। अगर कोई आप कहीं घूमने जा रहे हो तो आप हज़ार रुपए तो दे ही सकते।
ਆ ਜਾਓ, ਆਪਕੀ ਸੇਵਾ ਲਗਵਾਤੇ हैं। ਆਂਟੀ, ਕੀ ਦਿੱਕਤ ਹੈ ਤੁਹਾਡੇ ਬੱਚੇ ਨੂੰ?
ਵੀਰੇ, ਬੱਚਾ ਡੇਢ ਸਾਲ ਦਾ ਹੋ ਗਿਆ, ਨਾ ਤਾਂ ਜੀ ਤੁਰਨ ਲੱਗੇ।
ਬੱਚਾ ਡੇਢ ਸਾਲ ਦਾ ਹੈ, ਨਾ ਤੁਰ ਸਕਦਾ ਹੈ, ਨਾ ਚੱਲ ਸਕਦਾ ਹੈ, ਨਾ ਬੋਲ ਸਕਦਾ ਹੈ।
ਹਾਂਜੀ। ਨਾ ਬੋਲ।
ਬੱਚਾ ਬਹੁਤ ਛੋਟਾ ਹੈ ਜੀ, ਤੇ ਤੁਸੀਂ ਬੱਚੇ ਨੂੰ ਦੇਖ ਸਕਦੇ ਹੋ। ਤੇ ਤੁਸੀਂ ਇੱਥੇ ਕਿਉਂ ਆਏ ਹੋ? ਕੀ ਦਿੱਕਤ ਹੈ?
ਵੀਰੇ, ਸਾ- ਸਾਨੂੰ ਅਸੀਂ ਤੋਂ ਮੈਡੀਸਨ ਲੈਣ ਆਏ ਸੀ।
ਮੈਡੀਸਿਨਸ ਚਾਹੀਦੀਆਂ?
ਹਾਂਜੀ।
ਅੱਛਾ, ਇਹ ਛੋਟੀ ਭੈਣ ਸਾਡੀ ਗਿਆਰ੍ਹਵੀਂ 'ਚ ਹੈ।
ਹਾਂਜੀ।
ਤੇ ਤੁਸੀਂ ਦੇਖ ਲਓ, ਗਿਆਰ੍ਹਵੀਂ ਦਾ ਬੱਚਾ ਜਿਹਨੂੰ ਆਪਾਂ ਕਹਿੰਦੇ ਕਿ ਜੀ ਇਹ ਹੱਥੋਂ ਨਿਕਲ ਗਏ ਜੀ, ਆਹ ਹੋ ਗਏ, ਇਹ ਵਿਚਾਰੀ ਛੋਟੀ ਜਿਹੀ ਉੱਥੇ ਆਈ ਹੈ ਤੇ ਸੇਵਾ ਲੈ ਕੇ ਆਈ ਹੈ। ਇਹਦੇ ਕੋਲ ਪੈਸੇ ਲਓ, ਜਿਹਦੇ ਨਾਲ ਤੁਹਾਡੀ ਦਵਾਈ ਆਏਗੀ, ਤੇ ਇਹਦੇ ਵਾਸਤੇ ਅਰਦਾਸ ਜ਼ਰੂਰ ਕਰਿਓ।
ਵੀਰੇ, ਅਰਦਾਸ ਕਰਦਾ ਕਰਦੇ ਆ, ਸਾਨੂੰ ਦਵਾਈ ਲੈ ਦਿਓ ਪੈਸੇ।
ਹਾਂ, ਦਵਾਈ ਤੁਹਾਨੂੰ ਤੁਹਾਨੂੰ ਪੈਸੇ ਦਵਾ ਕੇ ਨਾ ਦਵਾਈ ਉਹ ਲੈ ਕੇ ਦੇਣੀ ਹੈ। ਇਹ ਤੁਹਾਡੇ ਨਾਲ ਹੋਣੀ, ਜਾ ਕੇ ਤੁਹਾਨੂੰ ਦਵਾਈ ਲੈ ਦੇਗੀ। ਆਪ ਇਨਕੋ ਪੈਸੇ ਦੇ ਦਿਓ। ਕੀ ਕਹਿਣਾ ਚਾਹੁੰਦੇ ਹੋ ਇਹਦੇ ਵਾਸਤੇ?
ਹਾਂਜੀ।
देखो, किसी की माँ को खुशी देनी। आप इनको दे दो अपने पैसे। ਦੇਖੋ, ਆ ਜਿਹੜੀ ਮੂਮੈਂਟ ਹੈ ਨਾ, ਇਹ ਮੈਂ ਬਿਨਾਂ ਵੀਡੀਓ ਤੋਂ ਵੀ ਕਰ ਸਕਦਾ, ਪਰ ਤੁਹਾਨੂੰ ਘਰ ਬੈਠੇ ਮੈਂ ਮਹਿਸੂਸ ਕਿਵੇਂ ਕਰਾਵਾਂ ਕਿ ਆਹ ਜਿਹੜੀ ਚੀਜ਼ ਹੈ, ਆ ਛੋਟੇ ਛੋਟੇ ਬੱਚੇ, ਨੌਜਵਾਨ ਜਿਹੜੇ ਇੱਥੇ ਆਉਂਦੇ ਨੇ, ਤੇ ਦੇਖੋ ਚ- ਇਹ ਆਪਕੋ ਮੈਡੀਸਨ, ਆਪਾਂ ਤੁਹਾਨੂੰ ਮੈਡੀਸਨ ਲੈ ਕੇ ਦਵਾਂਗੇ ਭੈਣੇ ਹੁਣੀ, ਤੁਸੀਂ ਪੈਸੇ ਲੈ ਲਓ ਇਹਦੀ ਜੋ, ਕਿਉਂਕਿ ਵਿਚਾਰੀ ਕੋਲ ਟਾਈਮ ਨਹੀਂ ਹੈ, ਘਰੋਂ ਦੱਸ ਕੇ ਆਈ ਹੈ ਤਾਂ ਫਿਰ ਇਹਨੇ ਘਰ ਵੀ ਜਾਣਾ। ਤੁਹਾਨੂੰ ਹੁਣ ਅਸੀਂ ਮੈਡੀਸਨ ਲੈ ਕੇ ਦਵਾਂਗੇ। ਦੱਸ ਅਸੀਂ ਵੀਡੀਓ ਵੀ ਤਾਂ ਬਣਾਉਂਦੇ ਆ ਕਿ ਜਿਹੜੀਆਂ ਹੋਰ ਤੁਹਾਡੇ ਨਾਲ ਆ ਪਰਿਵਾਰ ਬੈਠੇ, ਦੇਖੋ ਇਹਨੂੰ ਵੀ ਇਲਾਜ ਦੀ ਹੈਲਪ ਦੀ ਲੋੜ ਆ, ਉਹਨਾਂ ਨੂੰ ਵੀ ਲੋੜ ਹੈ। ਆ ਪਿੱਛੇ ਭੈਣ ਬੈਠੀ, ਇਹਨਾਂ ਨੇ ਆਪਣੇ ਹਸਬੰਡ ਨੂੰ ਕਿਡਨੀ ਦਿੱਤੀ ਹੋਈ, ਸੋਲਾਂ ਹਜ਼ਾਰ ਦੀ ਦਵਾਈ ਹੈ, ਪਰ ਡੋਨਰ ਜਿਹੜੇ ਡੋਨੇਸ਼ਨ ਕਰਨ ਵਾਲੇ ਨੇ ਉਹ ਨਹੀਂ ਹੈਗੇ। ਤਾਂ ਮੈਨੂੰ ਲੱਗਦਾ ਕਿ ਘਰ ਬਹਿ ਕੇ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਸ਼ਾਇਦ ਤਰਸ ਆਵੇ, ਤੁਹਾਡੀ ਵੀ ਮਦਦ ਕਰਨ ਆਉਣ, ਇਹਨਾਂ ਦੀ ਵੀ ਮਦਦ ਕਰਨ ਆਉਣ। ਉਹਨਾਂ ਦੇ ਉਹ ਦੇਖੋ ਛੋਟੀ ਛੋਟੀ ਬੱਚੀਆਂ ਦੇਖੋ, ਘਰ ਵਾਲਾ ਮਰ ਗਿਆ, ਖਾਣ ਨੂੰ ਰੋਟੀ ਹੈ ਨਹੀਂ ਘਰੇ। ਆ ਦੇਖੋ, ਤਿੰਨ ਛੋਟੀ ਛੋਟੀ ਬੱਚੀਆਂ ਚੱਕੀਆਂ ਹੋਈਆਂ। ਉਹ ਮਕਾਨ ਮਾਲਕ ਕਹਿੰਦੇ ਘਰੋਂ ਕੱਢ ਦੇਣਾ ਜੇ ਪੈਸੇ ਹੈ ਨਹੀਂ। ਮ- ਕ- ਜਿੱਥੇ ਸਫਾਈ ਦਾ ਕੰਮ ਕਰਦੀ ਸੀ, ਉਹਨੇ ਵੀ ਕੱਢਤਾ ਕਿ ਤੇਰਾ ਛੋਟਾ ਬੱਚਾ ਨਾਲ ਰੋਂਦਾ ਤੇ ਚੱਲ ਜਾ ਇੱਥੋਂ।
ਮੈਂ ਵੀ ਸਫਾਈ ਕਰਦੀ ਸੀ, ਕਰਨ ਨਹੀਂ ਦਿੰਦੇ ਸਫਾਈ, ਕਹਿੰਦੇ ਬੱਚੇ ਨੂੰ ਨਹੀਂ ਲੈ ਕੇ ਆਉਣਾ।
ਨਹੀਂ ਕਰਨ ਦਿੰਦੇ?
ਨਹੀਂ।
ਤੁਸੀਂ ਦੇਖੋ, ਇਹ ਵੀ ਮਾਂ ਹੈ, ਉਹਦੇ ਜਜ਼ਬਾਤ ਨੇ ਛੋਟੀ ਜੀ, ਜਿਹੜੇ ਬੱਚੇ ਨੂੰ ਲੈ ਕੇ ਆਪਣੀ ਦਵਾਈ ਦੇ ਲਈ ਹੈ।
ਮੈਂ ਵੀ ਘਰਾਂ ਦਾ ਹੀ ਕੰਮ ਕਰਦੀ।
ਅੱਛਾ, ਘਰਾਂ ਦਾ ਕੰਮ ਕਰਦੀ। ਕੋਈ ਗੱਲ ਨਹੀਂ। ਆ ਦੇਖੋ, ਧੀ ਦੇ ਕਿੰਨੇ ਸੰ- ਚੰਗੇ ਸੰਸਕਾਰ ਨੇ ਇਹਨਾਂ ਦੇ ਮਾਪੇ ਨੇ ਇਹਨਾਂ ਨੂੰ ਇਹਦੀ ਪਰਵਰਿਸ਼ ਦਿੱਤੀ। ਤੁਸੀਂ ਲਓ ਇਹਨਾਂ ਕੋਲ ਪੈਸੇ, ਤੈਨੂੰ ਆਸ਼ੀਰਵਾਦ ਦਿਓ। ਲਓ, ਦੇਖੋ ਦੇਖੋ, ਆਹ ਜਿਹੜੀ ਚੀਜ਼ਾਂ ਨੇ ਨਾ, ਇਹ ਪ੍ਰਾਈਸਲੈਸ ਨੇ, ਅਨਮੋਲ ਨੇ। ਸੋ thank you ਭੈਣੇ, ਬੜਾ ਚੰਗਾ ਲੱਗਿਆ। ਔਰ ਐਜ਼ ਅ ਵਲੰਟੀਅਰ ਵੀ ਤੁਸੀਂ ਸਾਡੇ ਨਾਲ ਜੁੜੋ ਔਰ ਹਮੇਸ਼ਾ ਤੁਸੀਂ ਆਪਣਾ ਕਰਮ ਕਰੋ, ਕਿਉਂਕਿ ਮੈਨੂੰ ਲੱਗਦਾ ਕਿ ਤੁਹਾਨੂੰ ਵੀ ਨਹੀਂ ਪਤਾ ਤੁਸੀਂ ਇਹ ਕੀ ਕਰ ਰਹੇ ਹੋ। You are just seventeen years old, you are just sixteen and you don't know कि what you are doing. ये जो आपने इस माँ की दुआएं ली है ना, इसको दुनिया लेने के लिए तरसती है। तो आपने इतनी छोटी उम्र में, मेरे को नहीं मालूम कि कहाँ से आपके दिल में चीज़ आई और आपको वो चीज़ किक कर गई और आपने इस राह पे चलना शुरू कर दिया। But I swear I can say this कि आपको नहीं मालूम कि आप क्या करके जा रहे हो। और ये अ, मैं ये भी नहीं बोलूँगा कि भगवान क्या रिटर्न में देगा आपको, I don't know, क्योंकि मेरे को लगता है कि हम मतलब के लिए नहीं करते कि हम अच्छा कर रहे हैं, हमारे साथ भी हो। पर ये करके जो आपको सुकून मिला होगा या जो ये फीलिंग उन्होंने आपको वाइब्स ट्रांसफर की होंगी, ये दुनिया में और कहीं नहीं मिल सकती।
So thank you, God bless you, thank you ਬੇਟਾ। ਤੁਸੀਂ ਵੀ ਇੱਦਾਂ ਦੀ ਭੈਣਾਂ ਨੂੰ ਸਪੋਰਟ ਕਰੋ। ਔਰ ਵੱਡੀ ਗੱਲ ਕੀ ਇਹ ਸਾਡੇ ਨਾਲ ਵੀਡੀਓ ਚ ਆਉਣ ਲਈ ਮੰਨੀ, ਕਿਉਂਕਿ ਸਾਡੇ ਕੋਲ ਡੋਨਰ ਜਿਹੜੇ ਆਉਂਦੇ ਨੇ ਉਹ ਵੀਡੀਓ 'ਚ ਨਹੀਂ ਆਉਂਦੇ, ਕਹਿੰਦੇ ਨਹੀਂ ਅਸੀਂ ਨਹੀਂ ਆਉਣਾ, ਬਟ ਸਟਿਲ ਮੈਨੂੰ ਲੱਗਦਾ ਤੁਹਾਨੂੰ ਆਉਣਾ ਚਾਹੀਦਾ ਕਿ ਲੋਕਾਂ ਨੂੰ ਪਤਾ ਲੱਗੇ ਕਿ ਇੱਥੇ ਕੀ ਹੋ ਰਿਹਾ। ਬਾਕੀ thank you, ਸਾਡੀ ਟੀਮ ਇੱਥੇ ਸੇਵਾ ਕਰ ਰਹੀ ਹੈ, ਤੁਸੀਂ ਦੇਖ ਸਕਦੇ ਹੋ ਐਜ਼ ਅ ਵਲੰਟੀਅਰ ਪੂਰੀ ਟੀਮ ਸਾਡੀ ਬੈਠੀ ਹੈ। ਔਰ ਸਾਡਾ ਈਸ਼ੂ ਭਰਾ ਵੀ ਇੱਥੇ ਆਇਆ ਹੋਇਆ, ਪ੍ਰਿਯੂ, ਮੰਥਨ, ਅਪਾਰ ਭਾਜੀ, ਸਚਿਨ ਭਾਜੀ, ਇਹ ਸਾਡੇ ਵਲੰਟੀਅਰ ਨੇ ਐਜ਼ ਅ ਟੀਮ ਮੈਂਬਰ ਜਿਹੜੇ ਇੱਥੇ ਆਉਂਦੇ ਨੇ। ਪਿੱਛੇ ਇੱਕ ਮੈਂ ਸੱਤ ਦਿਨ ਦੀ ਛੁੱਟੀ ਤੇ ਸੀਗਾ, ਮੈਂ ਗਿਆ ਹੋਇਆ ਸੀਗਾ ਆਪਣੇ ਕੰਮ ਦੇ ਲਈ ਦੁਬਈ, ਤੇ ਪਿੱਛੋਂ ਵੀ ਇਹਨਾਂ ਨੇ ਪੂਰੇ ਦਿਲੋਂ ਤਨਦੇਹੀ ਨਾਲ ਆਪਣੀ ਡਿਊਟੀ ਨਿਭਾਈ ਹੈ। ਤੇ ਤੁਸੀਂ ਵੀ ਐਜ਼ ਅ ਵਲੰਟੀਅਰ ਅੱਗੇ ਜੁੜੋ। ਇੱਕ ਹੋਰ ਸੋਹਣੀ ਗੱਲ ਬੇਟਾ ਪਲੀਜ਼, ਇੱਕ और आपकी अच्छी बात, हेलमेट लेके आए हो आप? हेलमेट,
वो एक बारी मेरा जब सीखा था ना, तब छोटा सा एक्सीडेंट हो गया था, तो मम्मा ने।
ਵਾਹ ਯਾਰ, ਦੇਖੋ ਬੱਚੀ ਹੈਲਮਟ ਲੈ ਕੇ ਆਈ ਹੈ, ਵਾਹ, which is very good thing. ਇਹ ਵੀ ਚੀਜ਼ ਸਿੱਖਣੀ ਚਾਹੀਦੀ ਹੈ। ਤੇ thank you, thank you so much.